ਮੇਰਾ ਚਾਚਾ ਦੁਬਈ ਰਹਿੰਦਾ ਸੀ। ਘਰ ਵਿੱਚ ਮੈਂ ਤੇ ਮੇਰੀ ਚਾਚੀ ਰਹਿੰਦੇ ਸੀ। ਉਹਨਾਂ ਦੇ ਵਿਆਹ ਨੂੰ ਕਈ ਸਾਲ ਹੋ ਗਏ ਸੀ, ਪਰ ਕੋਈ ਬੱਚਾ ਨਹੀਂ ਸੀ। ਇੱਕ ਰਾਤ ਚਾਚੀ ਮੇਰੇ ਕੋਲ ਆਈ ਤੇ ਕਹਿਣ ਲੱਗੀ ਕਿ ਸੁਨੀਲ, ਤੇਰਾ ਚਾਚਾ ਮੈਨੂੰ ਹੁਣ ਤੱਕ ਬੱਚੇ ਦਾ ਸੁੱਖ ਨਹੀਂ ਦੇ ਪਾਇਆ, ਇਸ ਲਈ ਮੈਂ ਚਾਹੁੰਦੀ ਹਾਂ ਕਿ ਤੂੰ ਮੈਨੂੰ ਖੁਸ਼ੀ ਦੇਵੇਂ। ਮੇਰੀ ਚਾਚੀ ਬਹੁਤ ਸੋਹਣੀ ਸੀ, ਮੈਂ ਆਪ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਚਾਚੀ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਘਬਰਾ ਗਿਆ, ਪਰ ਮੈਂ ਹਾਂ ਕਰ ਦਿੱਤੀ। ਫਿਰ ਮੈਂ ਤੇ ਚਾਚੀ ਪੂਰੀ ਰਾਤ। ਮੇਰਾ ਨਾਂ ਸੁਨੀਲ ਹੈ ਤੇ ਮੇਰੀ ਉਮਰ ਇੱਕੀ ਸਾਲ ਹੈ। ਮੈਂ ਹਲੇ ਪੜ੍ਹ ਰਿਹਾ ਹਾਂ, ਜਿਸ ਦੇ ਲਈ ਮੈਂ ਆਪਣੀ ਅਗਲੀ ਪੜ੍ਹਾਈ ਸ਼ਹਿਰ ਵਿੱਚ ਕਰਨਾ ਚਾਹੁੰਦਾ ਸੀ। ਜਦੋਂ ਇਹ ਗੱਲ ਮੈਂ ਆਪਣੀ ਮਾਂ ਨੂੰ ਦੱਸੀ ਤਾਂ ਮੇਰੀ ਮਾਂ ਨੇ ਮੈਨੂੰ ਕਹਿ ਦਿੱਤਾ ਕਿ ਇਸ ਲਈ ਮੈਂ ਸ਼ਹਿਰ ਵਿੱਚ ਕਿਰਾਏ 'ਤੇ ਕਮਰਾ ਲੈ ਕੇ ਰਹਿਣਾ ਸੀ। ਮਾਂ ਨੇ ਕਿਹਾ ਕਿ ਤੇਰਾ ਪਿਓ ਤੇਰੀ ਐਡਮਿਸ਼ਨ ਕਰਵਾ ਦਊਗਾ। ਜਦੋਂ ਮੇਰੀ ਮਾਂ ਨੇ ਮੇਰੇ ਪਿਓ ਨੂੰ ਦੱਸਿਆ ਤਾਂ ਉਹਨਾਂ ਨੇ ਮੇਰੀ ਐਡਮਿਸ਼ਨ ਸ਼ਹਿਰ ਵਿੱਚ ਕਰਵਾ ਦਿੱਤੀ ਤੇ ਜਦੋਂ ਮੈਂ ਘਰ ਆਇਆ ਤੇ ਕਮਰੇ ਦੀ ਗੱਲ ਕੀਤੀ ਤਾਂ ਮੇਰੀ ਮਾਂ ਨੇ ਕਿਹਾ ਕਿ ਤੇਰਾ ਚਾਚਾ ਉਸੇ ਸ਼ਹਿਰ ਵਿੱਚ ਰਹਿੰਦਾ, ਉਸ ਦਾ ਆਪਣਾ ਮਕਾਨ ਹੈ, ਤੈਨੂੰ ਉੱਥੇ ਕਿਰਾਏ 'ਤੇ ਰਹਿਣ ਦੀ ਕੀ ਲੋੜ ਹੈ, ਮੈਂ ਤੇਰੇ ਚਾਚੇ ਨਾਲ ਗੱਲ ਕਰਦੀ ਹਾਂ। ਜਦੋਂ ਮੇਰੀ ਮਾਂ ਨੇ ਚਾਚਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੁਨੀਲ, ਤੂੰ ਸਾਡੇ ਕੋਲ ਆ ਜਾ, ਸਾਡੇ ਕੋਲ ਕਿੰਨਾ ਵੱਡਾ ਘਰ ਹੈ, ਇੱਥੇ ਰਹਿ ਕੇ ਤੂੰ ਆਪਣੀ ਪੜ੍ਹਾਈ ਕਰ। ਮੈਂ ਤਾਂ ਕੰਮ ਦੇ ਸਿਲਸਿਲੇ ਵਿੱਚ ਜ਼ਿਆਦਾ ਕਰਕੇ ਬਾਹਰ ਹੀ ਰਹਿੰਦਾ ਤੇ ਤੇਰੀ ਚਾਚੀ ਇਕੱਲੀ ਰਹਿ ਜਾਂਦੀ ਹੈ। ਕਈ ਮਹੀਨਿਆਂ ਬਾਅਦ ਜਾਂ ਸਾਲ ਵਿੱਚ ਇੱਕ ਵਾਰ ਹੀ ਘਰ ਆਉਣਾ। ਸੁਨੀਲ ਇੱਥੇ ਰਹੂਗਾ ਤੇ ਆਪਣੀ ਪੜ੍ਹਾਈ ਦੇ ਨਾਲ ਨਾਲ ਚਾਚੀ ਦਾ ਵੀ ਧਿਆਨ ਰੱਖੂਗਾ। ਮੇਰੇ ਮਾਂ-ਪਿਓ ਨੇ ਮਨਜ਼ੂਰੀ ਦੇ ਦਿੱਤੀ ਸੀ ਤੇ ਅਗਲੇ ਦਿਨ ਮੈਂ ਆਪਣਾ ਸਮਾਨ ਪੈਕ ਕਰਕੇ ਚਾਚੇ ਦੇ ਘਰ ਚਲਾ ਗਿਆ ਸੀ। ਚਾਚਾ ਜੀ ਨੇ ਮੈਨੂੰ ਫੋਨ ਉੱਤੇ ਉੱਥੋਂ ਦਾ ਐਡਰੈਸ ਭੇਜ ਦਿੱਤਾ ਸੀ। ਜਦੋਂ ਮੈਂ ਘਰ ਪਹੁੰਚ ਕੇ ਘੰਟੀ ਮਾਰੀ ਤਾਂ ਥੋੜ੍ਹੇ ਚਿਰ ਬਾਅਦ ਦਰਵਾਜ਼ਾ ਖੁੱਲ੍ਹਿਆ। ਸਾਹਮਣੇ ਛੱਬੀ ਕੁ ਸਾਲ ਦੀ ਬਹੁਤ ਹੀ ਸੋਹਣੀ ਔਰਤ ਖੜ੍ਹੀ ਸੀ, ਜੋ ਕਿ ਦੇਖਣ ਵਿੱਚ ਬਹੁਤ ਸੋਹਣੀ ਸੀ, ਜਿੱਦਾਂ ਕੋਈ ਪਰੀ ਹੋਵੇ। ਮੇਰੀ ਤਾਂ ਉਸ ਤੋਂ ਨਜ਼ਰ ਹੀ ਪਰੇ ਨਹੀਂ ਹੋ ਰਹੀ ਸੀ। ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ ਤੇ ਫਿਰ ਮੈਂ ਆਪਣਾ ਨਾਂ ਦੱਸਿਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੇਰੀ ਚਾਚੀ ਹਾਂ। ਇਸ ਤੋਂ ਪਹਿਲਾਂ ਮੈਂ ਆਪਣੀ ਚਾਚੀ ਨੂੰ ਕਦੀ ਨਹੀਂ ਮਿਲਿਆ ਸੀ, ਕਿਉਂਕਿ ਜਦੋਂ ਮੇਰੇ ਚਾਚਾ ਜੀ ਦਾ ਵਿਆਹ ਸੀ ਉਸ ਸਮੇਂ ਮੇਰੇ ਸਿਹਤ ਠੀਕ ਨਹੀਂ ਸੀ, ਇਸ ਲਈ ਸਾਡੀ ਮੁਲਾਕਾਤ ਨਹੀਂ ਹੋਈ ਤੇ ਅੱਜ ਪਹਿਲੀ ਮੁਲਾਕਾਤ ਸੀ। ਉਸ ਦੀ ਖੂਬਸੂਰਤੀ ਮੇਰੀ ਅੱਖਾਂ ਨੂੰ ਕੁਝ ਪਲ ਲਈ ਦੇਖਣ ਲਈ ਮਜਬੂਰ ਕਰ ਰਹੀ ਸੀ। ਜਦੋਂ ਚਾਚਾ ਜੀ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਅੰਦਰ ਲੈ ਕੇ ਗਏ। ਮੈਂ ਤਾਂ ਹੈਰਾਨ ਹੀ ਹੋ ਗਿਆ ਸੀ, ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੈਂ ਜਾ ਕੇ ਸੋਫੇ ਉੱਤੇ ਬੈਠ ਗਿਆ ਤੇ ਜਦੋਂ ਮੈਂ ਚਾਚੀ ਜੀ ਨੂੰ ਚਾਚਾ ਜੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਬਾਜ਼ਾਰ ਗਏ ਨੇ, ਆਉਂਦੇ ਹੀ ਹੋਣਗੇ। ਉਹ ਮੇਰੇ ਲਈ ਚਾਹ ਦੇ ਨਾਲ ਖਾਣ ਲਈ ਨਾਸ਼ਤਾ ਲੈ ਕੇ ਆਈ। ਇੰਨੇ ਵਿੱਚ ਚਾਚਾ ਜੀ ਆ ਗਏ ਸੀ। ਮੈਨੂੰ ਵੇਖ ਕੇ ਬਹੁਤ ਖੁਸ਼ ਹੋ ਗਏ। ਉਹਨਾਂ ਨੇ ਮੈਨੂੰ ਕਿਹਾ, ਚੰਗਾ ਹੋਇਆ ਤੂੰ ਇੱਥੇ ਆ ਗਿਆ, ਹੁਣ ਤਾਂ ਸੁਨੀਲ ਵੱਡਾ ਹੋ ਗਿਆ, ਤੂੰ ਇੱਥੇ ਆ ਗਿਆ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਊਗੀ। ਤੂੰ ਇੱਥੇ ਰਹਿ ਕੇ ਆਪਣੀ ਪੜ੍ਹਾਈ ਕਰ, ਜੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਆਪਣੀ ਚਾਚੀ ਨੂੰ ਕਹਿ ਦੇਈਂ। ਮੇਰੀ ਚਾਚੀ ਨਾਲ ਵੀ ਮੇਰੀ ਦੋਸਤੀ ਹੋ ਗਈ ਸੀ। ਉਹ ਦਿਲ ਦੀ ਬਹੁਤ ਹੀ ਚੰਗੀ ਸੀ ਤੇ ਮੇਰਾ ਬਹੁਤ ਧਿਆਨ ਰੱਖਦੀ ਸੀ। ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੰਦੀ ਸੀ। ਮੇਰੇ ਚਾਚਾ ਜੀ ਦੁਬਈ ਰਹਿੰਦੇ ਸੀ। ਕੁਝ ਦਿਨਾਂ ਵਿੱਚ ਹੀ ਮੇਰੀ ਚਾਚੀ ਨਾਲ ਦੋਸਤੀ ਹੋ ਗਈ ਤੇ ਉਹ ਦੋਨੋਂ ਆਪਸ ਵਿੱਚ ਬਹੁਤ ਖੁਸ਼ ਰਹਿੰਦੇ। ਇੱਦਾਂ ਲੱਗਦਾ ਸੀ ਜਿੱਦਾਂ ਉਹਨਾਂ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹੋਣ। ਚਾਚੀ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਡਿਸ਼ ਬਣਾਉਂਦੀ ਤੇ ਸਾਨੂੰ ਕਹਿੰਦੀ ਅਤੇ ਉਸ ਦੇ ਹੱਥ ਦਾ ਖਾਣਾ ਵੀ ਬਹੁਤ ਸਵਾਦ ਹੁੰਦਾ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਹੁਣ ਮੇਰੇ ਚਾਚਾ ਜੀ ਦੇ ਜਾਣ ਦਾ ਸਮਾਂ ਵੀ ਆ ਗਿਆ ਸੀ। ਉਹਨਾਂ ਨੇ ਮੈਨੂੰ ਕਿਹਾ, ਸੁਨੀਲ, ਮੈਂ ਤੇਰੀ ਚਾਚੀ ਨੂੰ ਤੇਰੇ ਸਹਾਰੇ ਛੱਡ ਕੇ ਜਾ ਰਿਹਾ, ਤੂੰ ਆਪਣੀ ਚਾਚੀ ਦਾ ਧਿਆਨ ਰੱਖੀਂ। ਮੈਂ ਉਹਨਾਂ ਨੂੰ ਹਾਮੀ ਭਰ ਦਿੱਤੀ ਸੀ ਤੇ ਅਗਲੇ ਦਿਨ ਸਵੇਰੇ ਚਾਚਾ ਜੀ ਦੁਬਈ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਚਾਚੀ ਉਦਾਸ ਹੋ ਗਈ ਸੀ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਦਿਲ ਲੱਗ ਜਾਵੇ, ਪਰ ਕਹਿੰਦੇ ਨੇ ਕਿ ਜਦੋਂ ਤੇਰੇ ਚਾਚਾ ਜੀ ਘਰ ਹੁੰਦੇ ਨੇ ਤਾਂ ਮੈਨੂੰ ਬੜਾ ਸਕੂਨ ਮਿਲਦਾ, ਪਰ ਉਹਨਾਂ ਤੋਂ ਪਿੱਛੋਂ ਮੈਂ ਬਿਲਕੁਲ ਇਕੱਲੀ ਹੋ ਜਾਂਦੀ ਹਾਂ, ਜਿੱਦਾਂ ਹੁਣ ਮੇਰਾ ਕੋਈ ਨਹੀਂ ਰਿਹਾ। ਇਹ ਕਹਿ ਕੇ ਚਾਚੀ ਰੋਣ ਲੱਗੀ। ਮੈਂ ਚਾਚੀ ਨੂੰ ਤਸੱਲੀ ਦੇ ਰਿਹਾ ਸੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਹਾਂ। ਇਹ ਸੁਣ ਕੇ ਚਾਚੀ ਮੇਰੇ ਮੋਢੇ 'ਤੇ ਹੱਥ ਰੱਖ ਕੇ ਰੋਣ ਲੱਗੀ ਤੇ ਕਹਿਣ ਲੱਗੀ ਕਿ ਹੁਣ ਤੂੰ ਹੀ ਮੇਰਾ ਸਹਾਰਾ। ਇਹ ਗੱਲ ਸੁਣ ਕੇ ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀ, ਬੜਾ ਅਜੀਬ ਹੋ ਰਿਹਾ ਸੀ ਕਿ ਚਾਚੀ ਕਿੱਦਾਂ ਦੀਆਂ ਗੱਲਾਂ ਕਰ ਰਹੀ ਆ, ਪਰ ਮੈਂ ਫਿਰ ਉਸ 'ਤੇ ਧਿਆਨ ਨਹੀਂ ਦਿੱਤਾ। ਖੈਰ, ਉਸ ਦਿਨ ਕਿਸੇ ਤਰ੍ਹਾਂ ਚਲਾ ਹੀ ਗਿਆ। ਅਗਲੇ ਦਿਨ ਸਵੇਰੇ ਚਾਚੀ ਨਹਾ ਕੇ ਬਾਥਰੂਮ ਵਿੱਚੋਂ ਆਈ ਤਾਂ ਉਹਨਾਂ ਨੇ ਬਹੁਤ ਸੋਹਣਾ ਗਾਊਨ ਪਾਇਆ ਸੀ। ਮੈਂ ਹਾਲ ਵਿੱਚ ਬੈਠਾ ਸੀ, ਉਹ ਬਹੁਤ ਸੋਹਣੀ ਲੱਗ ਰਹੀ ਸੀ, ਜਿੱਦਾਂ ਕੋਈ ਅਪਸਰਾ ਹੋਵੇ। ਉਹਨਾਂ ਨੂੰ ਵੇਖ ਕੇ ਮੈਨੂੰ ਇੱਕ ਅਜੀਬ ਜਿਹੀ ਫੀਲਿੰਗ ਹੋਣ ਲੱਗੀ ਸੀ। ਮੈਂ ਵੀ ਉਸ ਸਮੇਂ ਇੱਕ ਜਵਾਨ ਮੁੰਡਾ ਸੀ, ਮੇਰੇ ਵੀ ਕੁਝ ਅਰਮਾਨ ਸੀ ਤੇ ਮੇਰਾ ਵੀ ਦਿਲ ਮਚਲ ਸਕਦਾ ਸੀ, ਪਰ ਉਹ ਮੇਰੀ ਚਾਚੀ ਸੀ। ਮੈਂ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਅਤੇ ਫੋਨ ਚਲਾਉਣ ਲੱਗਾ। ਪਰ ਹੁਣ ਇੱਕ ਗੱਲ ਮੈਂ ਨੋਟ ਕੀਤੀ ਸੀ ਕਿ ਜਦੋਂ ਤੋਂ ਚਾਚਾ ਜੀ ਗਏ ਸੀ, ਚਾਚੀ ਬਹੁਤ ਖੁੱਲ੍ਹ ਕੇ ਰਹਿਣ ਲੱਗੀ ਸੀ। ਮੈਂ ਹਰ ਦਿਨ ਸਵੇਰੇ ਕਾਲਜ ਜਾਂਦਾ ਅਤੇ ਸ਼ਾਮ ਨੂੰ ਵਾਪਸ ਆਉਂਦਾ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਆਇਆ ਤਾਂ ਚਾਚੀ ਮੇਰੇ ਸਾਹਮਣੇ ਸੋਫੇ 'ਤੇ ਸੁੱਤੀ ਪਈ ਸੀ। ਉਹਨਾਂ ਨੂੰ ਮੈਂ ਮਿਲਣ ਉਹਨਾਂ ਦੇ ਕਮਰੇ ਵਿੱਚ ਗਿਆ। ਉਹਨਾਂ ਦਾ ਆਪਣੇ ਕੱਪੜਿਆਂ 'ਤੇ ਕੋਈ ਧਿਆਨ ਨਹੀਂ ਸੀ। ਮੈਨੂੰ ਦੇਖ ਕੇ ਅਜੀਬ ਬੇਚੈਨੀ ਹੋ ਰਹੀ ਸੀ। ਮੇਰਾ ਵੀ ਦਿਲ ਬਹਿਕ ਰਿਹਾ ਸੀ, ਪਰ ਸਾਡੇ ਵਿੱਚ ਇੱਕ ਰਿਸ਼ਤਾ ਸੀ ਜੋ ਸਾਨੂੰ ਬਾਰ-ਬਾਰ ਰੋਕਦਾ ਸੀ। ਮੈਂ ਚਾਚੀ ਨੂੰ ਆਵਾਜ਼ ਦਿੱਤੀ ਤਾਂ ਉੱਠੀ। ਉਹਨਾਂ ਨੇ ਕਿਹਾ, ਮੈਂ ਥੱਕ ਗਈ ਸੀ, ਇਸ ਲਈ ਸੋਫੇ 'ਤੇ ਹੀ ਸੌਂ ਗਈ। ਪਤਾ ਨਹੀਂ ਕਦੋਂ ਅੱਖ ਲੱਗ ਗਈ। ਚਾਚੀ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਦੀ ਸੀ। ਮੈਂ ਵੀ ਸੋਚਿਆ ਸੀ ਕਿ ਕਿਉਂ ਨਾ ਉਹਨਾਂ ਨਾਲ ਖੁੱਲ੍ਹ ਕੇ ਹੀ ਗੱਲ ਕਰਾਂ, ਪਰ ਫਿਰ ਮੈਨੂੰ ਝਿਜਕ ਆ ਜਾਂਦੀ ਤੇ ਮੈਂ ਹਿੰਮਤ ਕੀਤੀ, ਚਾਚੀ ਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਸੀ, ਬਿਲਕੁਲ ਜਿੱਦਾਂ ਇੱਕ ਮਾਸੂਮ ਬੱਚਾ ਸੁੱਤਾ ਹੋਵੇ। ਉਹ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ ਕਿ ਤੈਨੂੰ ਅਜਿਹਾ ਕੀ ਨਜ਼ਰ ਆ ਗਿਆ। ਉਸ ਵਕਤ ਤਾਂ ਮੈਂ ਜ਼ਿਆਦਾ ਕੁਝ ਨਾ ਬੋਲਿਆ। ਮੈਨੂੰ ਲੱਗਾ ਕਿ ਸ਼ਾਇਦ ਮੇਰੀ ਗੱਲ ਚਾਚੀ ਨੂੰ ਬੁਰੀ ਨਾ ਲੱਗ ਜਾਵੇ। ਇੱਕ ਦਿਨ ਇਹ ਤਾਂ ਅਸੀਂ ਬੈਠੇ ਸੀ ਤੇ ਮੈਂ ਉਹਨਾਂ ਨੂੰ ਪੁੱਛ ਲਿਆ ਕਿ ਤੁਹਾਡੇ ਵਿਆਹ ਤੇ ਪੰਜ ਸਾਲ ਹੋ ਗਏ, ਪਰ ਤੁਹਾਡੇ ਕੋਈ ਬੱਚਾ ਕਿਉਂ ਨਹੀਂ? ਇਹ ਸੁਣ ਕੇ ਚਾਚੀ ਉਦਾਸ ਹੋ ਗਈ ਸੀ ਤੇ ਕਹਿਣ ਲੱਗੀ ਕਿ ਮੈਂ ਤੇ ਤੇਰੇ ਚਾਚਾ ਜੀ ਨੇ ਡਾਕਟਰਾਂ ਨੂੰ ਬਹੁਤ ਦਿਖਾਇਆ, ਪਰ ਸਾਡੇ ਹਾਲੇ ਤੱਕ ਕੋਈ ਬੱਚਾ ਨਹੀਂ ਹੋਇਆ। ਮੇਰੀ ਰਿਪੋਰਟ ਠੀਕ ਹੈ, ਪਰ ਡਾਕਟਰ ਨੇ ਕਿਹਾ ਕਿ ਤੇਰੇ ਚਾਚੇ ਵਿੱਚ ਕਮੀ ਹੈ।
ਜਿਸ ਕਰਕੇ ਉਹ ਪਿਓ ਨਹੀਂ ਬਣ ਸਕਦੇ। ਇਹ ਕਹਿੰਦੇ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੈਨੂੰ ਥੋੜ੍ਹਾ ਦੁੱਖ ਹੋਇਆ ਕਿਉਂਕਿ ਬੱਚਾ ਹਰ ਮਾਂ-ਬਾਪ ਦੇ ਵਿੱਚ ਇੱਕ ਅਹਿਮ ਹਿੱਸਾ ਹੁੰਦਾ ਹੈ। ਮੈਂ ਉਹਨਾਂ ਨੂੰ ਹੌਸਲਾ ਦਿੱਤਾ ਤੇ ਚੁੱਪ ਕਰਾਇਆ ਅਤੇ ਇੱਕ ਰਾਤ ਮੈਂ ਆਪਣੇ ਕਮਰੇ ਵਿੱਚ ਬੈੱਡ 'ਤੇ ਪਿਆ ਸੀ। ਉਸ ਵਕਤ ਮੈਨੂੰ ਨੀਂਦ ਨਹੀਂ ਆ ਰਹੀ ਸੀ। ਚਾਚੀ ਦਾ ਉਹ ਸੀਨ ਮੇਰੀਆਂ ਅੱਖਾਂ ਦੇ ਅੱਗੇ ਹਾਵੀ ਹੋ ਰਿਹਾ ਸੀ ਅਤੇ ਉਹ ਮੇਰੇ ਕੋਲ ਆਈ ਤੇ ਕਹਿਣ ਲੱਗੀ, ਸੁਨੀਲ, ਤੂੰ ਸੌਂ ਗਿਆ? ਮੈਂ ਉੱਠ ਕੇ ਬੈਠ ਗਿਆ ਸੀ ਤੇ ਪੁੱਛਿਆ, ਚਾਚੀ ਕੀ ਹੋਇਆ? ਤੁਸੀਂ ਇਸ ਸਮੇਂ ਇੱਥੇ? ਤੁਸੀਂ ਠੀਕ ਹੋ? ਉਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਅਲੱਗ ਹੀ ਨਸ਼ਾ ਸੀ। ਮੈਂ ਸਮਝ ਗਿਆ ਸੀ ਕਿ ਉਹ ਕੀ ਚਾਹੁੰਦੀ ਸੀ। ਫਿਰ ਮੈਂ ਤੇ ਮੇਰੀ ਚਾਚੀ। ਅਗਲੀ ਕਹਾਣੀ ਦਾ ਪਾਰਟ ਦੂਜੀ ਵੀਡੀਓ ਵਿੱਚ ਸੁਣਿਓ। ਧੰਨਵਾਦ ਜੀ।